ਪਤਨੀ ਨੇ ਰੋਕਿਆ ਸੀ ਬਾਈਕ ਤੇ ਨਾ ਜਾਓ, ਪਤਨੀ ਤੇ ਮਾਂ ਹੰਸਾਲੀ ਸਾਹਿਬ ਗਏ ਨੇ ਅਰਦਾਸ ਕਰਾਉਣ ਦੇ ਲਈ। ਰਾਜਵੀਰ ਜਵੰਦਾ ਲਈ ਇਹ ਪਾਠ ਸ਼ੁਰੂ, ਸਾਹ ਚੱਲ ਪੈਣ। ਸੋ ਧੰਨ ਗੁਰੂ ਗੋਬਿੰਦ ਸਿੰਘ ਜੀ। ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਤਿਗੁਰੂ ਦੀ ਅਪਾਰ ਮਿਹਰ ਹੋ ਜਾਏ, ਕਿਰਪਾ ਵਰਤ ਜਾਏ ਉਸ ਵੀਰ ਤੇ। ਮੈਂ ਕੇਵਲ ਇੱਕ ਇਹ ਬੇਨਤੀ ਜਿਹੜੀ ਹੈ ਉਹ ਕਰਨੀ ਚਾਹੁੰਦਾ ਕਿ ਸਾਧ ਸੰਗਤ, ਇੱਕ ਤੇ ਹੁੰਦੇ ਆ ਕੁਝ ਹਾਦਸੇ ਜਿਹੜੇ ਕਿ ਵਰਤਦੇ ਆ। ਸਾਧ ਸੰਗਤ, ਇੱਕ ਹੁੰਦੇ ਆ ਅਜਿਹੇ ਹਾਦਸੇ ਜਿਹੜੇ ਚਰਚਾ ਦੇ ਵਿੱਚ ਨਹੀਂ ਆਉਂਦੇ, ਇੱਕ ਉਹ ਹੁੰਦੇ ਨੇ ਜਿਹੜੇ ਚਰਚਾਵਾਂ ਦੇ ਵਿੱਚ ਆ ਜਾਂਦੇ ਨੇ, ਜਿਨ੍ਹਾਂ ਦੇ ਬਾਰੇ ਆਪਾਂ ਕਦੇ ਸੋਚਿਆ ਵੀ ਨਹੀਂ ਹੁੰਦਾ। ਸਾਧ ਸੰਗਤ, ਅਜਿਹੀਆਂ ਚੀਜ਼ਾਂ ਜਿਨ੍ਹਾਂ ਦੇ ਬਾਰੇ ਆਪਾਂ ਕਦੇ ਸੋਚ ਵੀ ਨਹੀਂ ਸਕਦੇ, ਜਿਨ੍ਹਾਂ ਦੇ ਬਾਰੇ ਆਪਾਂ ਕਦੇ ਕੁਝ ਵੀ ਨਹੀਂ ਕਲਪਨਾ ਕਰ ਸਕਦੇ, ਪਰ ਉਹ ਹਾਦਸੇ ਵਾਪਰ ਜਾਂਦੇ ਨੇ। ਗੁਰਮੁਖ ਪਿਆਰਿਓ, ਜੋ ਕਿ ਇੱਕ ਵੀਰ ਹੈ ਪੰਜਾਬ ਦਾ ਗਾਇਕ, ਇੱਕ ਗਾਇਕ ਹੋਣ ਦੇ ਨਾਤੇ ਨਹੀਂ ਮੈਂ ਬੇਨਤੀਆਂ ਜਿਹੜੀਆਂ ਕਰ ਰਿਹਾ ਕਿ ਇਨਸਾਨੀਅਤ ਦੇ ਤੌਰ ਤੇ, ਜਿਹਦਾ ਨਾਮ ਰਾਜਵੀਰ ਹੈ, ਤੇ ਉਹ ਬਾਈ ਗਿਆ ਹਿਮਾਚਲ ਦੇ ਵਿੱਚ ਤੇ ਉੱਥੇ ਅਵਾਰਾ ਪਸ਼ੂ ਅੱਗੇ ਆ ਜਾਣ ਕਾਰਨ, ਗਾਂ ਅੱਗੇ ਆ ਜਾਣ ਕਾਰਨ ਉਸਦਾ ਐਕਸੀਡੈਂਟ ਹੋ ਗਿਆ। ਉਸਦੀ ਜਿਹੜੀ ਹਾਲਤ ਹੈ ਉਹ ਗੰਭੀਰ ਹੈ, ਉਹਦੇ ਸੱਟਾਂ ਬਹੁਤ ਲੱਗੀਆਂ ਨੇ, ਸਿਰ ਦੇ ਵਿੱਚ ਸੱਟ ਬਹੁਤ ਜ਼ਿਆਦਾ ਹੈ ਔਰ ਉਸਦੇ ਜਿਹੜੀ ਸੱਟ ਲੱਗੀ ਹੈ ਤੇ ਉਹ ਸੱਟ ਜਿਹੜੀ ਹੈ ਉਹਨੂੰ ਇੰਨਾ ਜ਼ਿਆਦਾ ਮਤਲਬ ਕਿ ਗੰਭੀਰਤਾ ਦੇ ਨਾਲ ਉਹਦੀ ਹਾਲਤ ਹੋ ਚੁੱਕੀ ਹੈ ਕਿ ਆਪਾਂ ਜੇ ਵੇਖੀਏ ਵੀ ਉਹਦੀ ਹਾਲਤ ਇੰਨੀ ਜ਼ਿਆਦਾ ਸੀਰੀਅਸ ਆ। ਸਾਧ ਸੰਗਤ, ਇਹ ਆਪਾਂ ਵੇਖ ਸਕਦੇ ਹਾਂ, ਇੰਨੀ ਜ਼ਿਆਦਾ ਹਾਲਤ ਜਿਹੜੀ ਹੈ ਉਸਦੀ ਸੀਰੀਅਸ ਆ ਤੇ ਸਾਰੇ ਉਸਦੇ ਲਈ ਅਰਦਾਸਾਂ ਕਰ ਰਹੇ ਨੇ। ਮੈਂ ਸ਼ੁਰੂ ਤੋਂ ਬੇਨਤੀਆਂ ਕਰਦਾ ਹੁੰਦਾ ਕਿ ਆਪਾਂ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਸਰਬੱਤ ਲਈ। ਅੱਜ ਚਲੋ ਇੱਕ ਨਾਮੀ ਚਿਹਰਾ ਹੈ, ਉਹਦੇ ਬਾਰੇ ਆਪਾਂ ਨੂੰ ਪਤਾ ਲੱਗ ਗਿਆ ਵੀ ਐਕਸੀਡੈਂਟ ਹੋਇਆ, ਪਰ ਦੇਖੋ ਸੜਕ ਦੇ ਵਿੱਚ ਟੋਏ ਤੇ ਅਵਾਰਾ ਜਿਹੜੇ ਪਸ਼ੂ ਨੇ ਉਹ ਸੜਕਾਂ ਦੇ ਉੱਤੇ ਫਿਰਦੇ ਨੇ। ਪਤਾ ਨਹੀਂ ਕਿੰਨੇ ਕੁ ਜਿਹੜੇ ਐਕਸੀਡੈਂਟ ਹੁੰਦੇ ਨੇ, ਕਿੰਨਿਆਂ ਕੁ ਦੀ ਤੇ ਖਬਰ ਵੀ ਨਹੀਂ ਪਤਾ ਲੱਗਦੀ ਛਪਦੀ, ਕਿਉਂਕਿ ਉਹਨਾਂ ਦਾ ਨਾਮ ਨਹੀਂ ਹੁੰਦਾ। ਸਾਧ ਸੰਗਤ, ਇਹਦਾ ਨਾਮ ਹੈ ਵੀਰ ਦਾ, ਤਾਂ ਕਰਕੇ ਆਪਾਂ ਨੂੰ ਚਲੋ ਪਤਾ ਲੱਗ ਗਿਆ। ਹੁਣ ਇੱਥੇ ਦੋਸ਼ ਕਿਹਦਾ ਕੱਢੀਏ? ਮੈਂ ਕੁਝ ਤੱਥ ਜਿਹੜੇ ਨੇ, ਸਾਡੇ ਤੋਂ ਰੋਡ ਟੈਕਸ ਵੀ ਲਿਆ ਜਾਂਦਾ ਹੈ, ਸਾਡੇ ਤੋਂ ਗਊ ਟੈਕਸ ਵੀ ਲਿਆ ਜਾਂਦਾ ਹੈ, ਪਰ ਫਿਰ ਵੀ ਸਾਨੂੰ ਇਹ ਦੋਨੇ ਚੀਜ਼ਾਂ ਜਿਹੜੀਆਂ ਨੇ ਉਹ ਰਾਹਤ ਨਹੀਂ ਦਿੱਤੀ ਜਾਂਦੀ ਇਹਨਾਂ ਚੀਜ਼ਾਂ ਤੋਂ। ਫਿਰ ਵੀ ਸਾਡੇ ਤੋਂ ਟੈਕਸ ਲਿਆ ਤੇ ਲਿਆ ਕਾਹਦਾ ਜਾਂਦਾ ਜੀ? ਕਾਹਦਾ ਟੈਕਸ ਉਗਰਾਇਆ ਜਾਂਦਾ ਸਾਡੇ ਤੋਂ? ਸਾਧ ਸੰਗਤ, ਉਸ ਬੰਦੇ ਨੇ ਨਵੀਂ ਬਾਈਕ ਲਈ ਤੇ ਚਲਾ ਗਿਆ ਪਹਾੜਾਂ ਵੱਲ ਨੂੰ ਤੇ ਜਾਂਦੇ ਜਾਂਦੇ ਉਸਦਾ ਰਾਹ ਵਿੱਚ ਐਕਸੀਡੈਂਟ ਹੋ ਗਿਆ। ਹੁਣ ਕਈ ਕਹਿੰਦੇ ਜੀ ਉਹ ਕਿਉਂ ਗਿਆ ਸੀ ਜੀ, ਗੱਡੀਆਂ ਦਾ ਮਾਲਕ ਹੈ ਜੀ, ਬਾਈਕ ਤੇ ਕਿਉਂ ਗਿਆ ਸੀ? ਜਦੋਂ ਘਰਦਿਆਂ ਨੇ ਵੀ ਰੋਕਿਆ ਵੀ ਚਲੋ ਨਾ ਜਾਓ, ਚਲੋ ਜਿਹੜੀ ਚੀਜ਼ ਨੇ ਹੋਣਾ ਹੁੰਦਾ। ਸਾਧ ਸੰਗਤ, ਤੇ ਆਪਾਂ ਹੁਣ ਜੇ ਕਿਤੇ ਵੀ ਜਾਈਏ, ਜੇ ਹੁਣ ਆਪਾਂ ਕਹੀਏ ਵੀ ਆਹ ਫਲਾਣੀ ਬੱਸ 'ਚ ਗਏ, ਬੱਸ ਦਾ ਐਕਸੀਡੈਂਟ ਹੋ ਗਿਆ ਜੀ, ਬੱਸ ਦੇ ਵਿੱਚ ਕਿਉਂ ਚੜ੍ਹੇ ਆ?
ਇਹ ਤੇ ਤਰਕ ਵਾਲੀ ਗੱਲ ਹੋ ਗਈ ਨਾ, ਤਰਕ ਨਹੀਂ, ਜੋ ਚੀਜ਼ ਨੇ ਹੋਣਾ ਸੀ ਉਹ ਹੋ ਚੁੱਕੀ ਹੈ, ਉਹ ਪਿਛਲੀ ਚੀਜ਼ ਨੂੰ ਨਾ ਖੰਗਾਲੀਏ, ਹੁਣ ਅੱਗੇ ਵੇਖੀਏ ਵੀ ਹੋਣਾ ਕੀ ਹੈ। ਭਾਵ ਕਿ ਉਸ ਵੀਰ ਲਈ ਅਰਦਾਸਾਂ ਹੋ ਰਹੀਆਂ ਨੇ, ਚੰਗੀ ਗੱਲ ਹੈ, ਸਾਰਿਆਂ ਲਈ ਆਪਾਂ ਅਰਦਾਸ ਕਰੀਏ ਵੀ ਕਦੇ ਵੀ ਕਿਸੇ ਤੇ ਇਹੋ ਜਿਹਾ ਸਮਾਂ ਨਾ ਆਵੇ। ਉਹਦੇ ਮਾਂ-ਬਾਪ ਰੋ ਰਹੇ ਨੇ ਤੇ ਹੰਸਾਲੀ ਸਾਹਿਬ ਜਾ ਕੇ ਉਹਨਾਂ ਨੇ ਮੱਥਾ ਟੇਕਿਆ ਕਿ ਸਾਡੇ ਪੁੱਤਰ ਨੂੰ ਚੜ੍ਹਦੀ ਕਲਾ ਵਾਲਾ ਜੀਵਨ ਦਿਓ, ਸਾਡਾ ਪੁੱਤਰ ਜਲਦੀ ਤੋਂ ਜਲਦੀ ਠੀਕ ਹੋ ਜੇ। ਬੜੀ ਔਖੀ ਘੜੀ ਹੈ ਉਸ ਪਰਿਵਾਰ ਦੇ ਲਈ ਹੁਣ, ਕਿਉਂਕਿ ਇੱਕ ਜੀਅ ਜਿਹੜਾ ਪਰਿਵਾਰ ਦਾ ਨਾ ਉਹਨਾਂ ਦਾ, ਉਹ ਵੈਂਟੀਲੇਟਰ ਤੇ ਹੈ, ਉਹਨੂੰ ਸਾਹ ਲੈਣ ਦੇ ਵਿੱਚ ਵੀ ਦਿੱਕਤ ਹੈ। ਉਹਦਾ ਜਿਹੜੇ ਸੱਟ ਉਹਨਾਂ ਦੇ ਇੰਨੀ ਜ਼ਬਰਦਸਤ ਵੱਜੀ ਹੈ, ਉਹਨਾਂ ਦੇ ਡਾਕਟਰਾਂ ਨੇ ਵੀ ਇਹ ਗੱਲ ਕਹੀ ਹੈ, ਕਹਿੰਦੇ ਇਹਨਾਂ ਨੂੰ ਸ਼ਿਫਟ ਵੀ ਕਰਨਾ ਪੈ ਸਕਦਾ, ਏਅਰਲਿਫਟ ਵੀ ਕਰਨਾ ਪੈ ਸਕਦਾ, ਦਿੱਲੀ ਭੇਜਿਆ ਜਾ ਸਕਦਾ। ਸਾਧ ਸੰਗਤ, ਹੁਣ ਇੱਥੋਂ ਸੋਚੀਏ ਵੀ ਜਿਹੜੇ ਪਰਿਵਾਰ ਨੂੰ ਇੰਨਾ ਪਤਾ ਲੱਗ ਜੇ ਵੀ ਸਾਡਾ ਜਿਹੜਾ ਜੀਅ ਹੈ ਉਹਦੇ ਕੋਲ ਗਿਣਤੀ ਦੇ ਸਾਹ ਨੇ, ਡਾਕਟਰ ਉਹਨੂੰ ਕੋਸ਼ਿਸ਼ਾਂ ਕਰ ਰਹੇ ਨੇ ਸਾਧ ਸੰਗਤ ਬਚਾਉਣ ਦੀਆਂ, ਤੇ ਉਹਦਾ ਪਤਾ ਨਹੀਂ ਪਲ ਨੂੰ ਕੀ ਹੋ ਜਾਣਾ ਕੀ ਨਹੀਂ ਹੋ ਜਾਣਾ। ਸਾਧ ਸੰਗਤ, ਆਪਾਂ ਉੱਥੇ ਸੋਚ ਕੇ ਵੇਖੀਏ ਵੀ ਕਿੰਨਾ ਮਾੜਾ ਹੋ ਸਕਦਾ ਹੈ, ਕਿੰਨਾ ਭਿਆਨਕ ਇਸ ਚੀਜ਼ ਦਾ ਅਸਰ ਉਸ ਪਰਿਵਾਰ ਤੇ ਪੈ ਸਕਦਾ। ਕਦੇ ਸੋਚ ਕੇ ਵੇਖੀਏ, ਕਦੇ ਵਿਚਾਰ ਕੇ ਵੇਖੀਏ, ਸਾਧ ਸੰਗਤ ਸਮਝ ਕੇ ਵੇਖੀਏ ਇਸ ਚੀਜ਼ ਨੂੰ। ਗੁਰਮੁਖ ਪਿਆਰਿਓ, ਅਰਦਾਸ ਬੇਨਤੀ ਕਰਿਆ ਕਰੋ ਸਾਰਿਆਂ ਲਈ ਵੀ ਕਦੇ ਵੀ ਮਾਲਕ ਜੀ ਇਹੋ ਜਿਹਾ ਸਮਾਂ ਨਾ ਕਿਸੇ ਤੇ ਆਵੇ। ਸਤਿਗੁਰ ਸੱਚੇ ਪਾਤਸ਼ਾਹ ਜੀ, ਕਦੇ ਵੀ ਕਿਸੇ ਤੇ ਇਹੋ ਜਿਹਾ ਸਮਾਂ ਨਾ ਆਵੇ। ਮੇਰੇ ਮਾਲਕਾ, ਕਦੇ ਵੀ ਜੇਕਰ ਇਹੋ ਜਿਹਾ ਸਮਾਂ ਕਿਸੇ ਤੇ ਬਣਦਾ ਹੈ ਨਾ, ਤੇ ਸੱਚੇ ਪਾਤਸ਼ਾਹ ਕਦੇ ਵੀ ਕਿਸੇ ਨੂੰ ਕੁਝ ਨਾ ਹੋਵੇ। ਸੱਚੇ ਪਾਤਸ਼ਾਹ ਐਸੀ ਕਿਰਪਾ ਕਰਿਓ ਮੇਰੇ ਮਾਲਕ ਜੀ, ਐਸੀ ਮਿਹਰ ਕਰਿਓ। ਧੰਨ ਗੁਰੂ ਗ੍ਰੰਥ ਸਾਹਿਬ ਜੀ, ਐਸੀ ਕਿਰਪਾ ਕਰਕੇ ਨਿਵਾਜਿਓ, ਐਸੀ ਮਿਹਰ ਕਰਿਓ। ਸੱਚੇ ਸਤਿਗੁਰੂ ਜੀ, ਐਸੀ ਕਿਰਪਾ ਕਰਿਓ। ਸਤਿਗੁਰੂ ਨੇ ਅਪਾਰ ਕਿਰਪਾ ਕਰ ਦੇਣੀ ਹੈ, ਮੇਰੇ ਮਾਲਕ ਨੇ ਅਪਾਰ ਮਿਹਰਾਮਤ ਕਰ ਦੇਣੀ ਹੈ। ਗੁਰਮੁਖ ਪਿਆਰਿਓ, ਜਿੱਥੇ ਮਹਾਰਾਜ ਕਿਰਪਾ ਕਰਦੇ ਨੇ, ਦੇਖੋ ਹੰਸਾਲੀ ਸਾਹਿਬ ਮਹਾਂਪੁਰਖਾਂ ਦਾ ਅਸਥਾਨ ਹੈ, ਜਿੱਥੇ ਅਰਦਾਸ ਹੋ ਗਈ ਤੇ ਉਹ ਅਰਦਾਸ ਜ਼ਰੂਰ ਕਬੂਲ ਹੁੰਦੀ ਹੈ, ਪ੍ਰਵਾਨ ਹੁੰਦੀ ਹੈ। ਗੁਰਮੁਖ ਪਿਆਰਿਓ, ਤੇ ਮਹਾਂਪੁਰਖਾਂ ਨੇ ਅਰਦਾਸ ਕਰ ਦਿੱਤੀ, ਉਸ ਅਸਥਾਨ ਤੇ ਅਰਦਾਸ ਹੋ ਗਈ, ਬੜੀ ਚੰਗੀ ਗੱਲ ਹੈ। ਸਾਧ ਸੰਗਤ, ਆਪਾਂ ਨੂੰ ਇਸ ਚੀਜ਼ ਬਾਰੇ ਸਮਝਣਾ ਚਾਹੀਦਾ, ਥੋੜ੍ਹਾ ਜਿਹਾ ਵਿਚਾਰਨਾ ਚਾਹੀਦਾ ਹੈ, ਬੜੀ ਚੰਗੀ ਗੱਲ ਹੈ। ਚਲੋ ਸੋ ਸਾਧ ਸੰਗਤ, ਆਪਾਂ ਇਸ ਚੀਜ਼ ਨੂੰ ਥੋੜ੍ਹਾ ਜਿਹਾ ਸਮਝੀਏ, ਥੋੜ੍ਹਾ ਜਿਹਾ ਵਿਚਾਰੀਏ ਤੇ ਮਹਾਂਪੁਰਖ ਉਹਨਾਂ ਦੇ ਅਸਥਾਨ ਤੇ ਅਰਦਾਸ ਹੋ ਗਈ, ਚਲੋ ਇੰਨਾ ਹੀ ਬਹੁਤ ਹੈ ਕਿ ਉਸ ਵੀਰ ਨੂੰ ਚੜ੍ਹਦੀ ਕਲਾ ਹੋ ਜਾਏ। ਤੇ ਆਪਾਂ ਸਰਬੱਤ ਦੇ ਭਲੇ ਦੀ ਆਪਾਂ ਸਾਰੇ ਰੋਜ਼ ਅਰਦਾਸ ਕਰੀਏ, ਸਰਬੱਤ ਦੇ ਵਿੱਚ ਆਪਾਂ ਵੀ ਆ ਜਾਂਦੇ ਹਾਂ, ਇਕੱਲਾ ਆਪਣੇ ਆਪਣੇ ਲਈ ਨਹੀਂ। ਜਿਹੜਾ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਹੈ, ਸਰਬੱਤ ਦੇ ਬਾਰੇ ਸੋਚਦਾ ਹੈ, ਮੇਰੇ ਸਤਿਗੁਰੂ ਉਹਦੇ ਬਾਰੇ ਪਹਿਲਾਂ ਸੋਚਦੇ ਆ, ਮੇਰੇ ਮਾਲਕ ਜੀ ਉਹਦੇ ਬਾਰੇ ਪਹਿਲਾਂ ਸੋਚਦੇ ਆ। ਸਾਧ ਸੰਗਤ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਦੇ ਨੇ। ਗੁਰਮੁਖ ਪਿਆਰਿਓ, ਜਿਹੜਾ ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਜੁੜਿਆ ਹੋਇਆ ਨਾ, ਜਿਹੜਾ ਸਤਿਗੁਰੂ ਦੀ ਕਿਰਪਾ ਦੇ ਨਾਲ ਜੁੜਿਆ ਹੋਇਆ, ਸੋ ਪਿਆਰਿਓ, ਇਹ ਗੱਲ ਯਾਦ ਰੱਖਿਓ, ਸਤਿਗੁਰੂ ਮਹਾਰਾਜ ਕਦੇ ਵੀ ਉਹਨੂੰ ਇਕੱਲਿਆਂ ਨਹੀਂ ਛੱਡਦੇ। ਤੇ ਸਤਿਗੁਰੂ ਨੇ ਇਹ ਵੀ ਕਹਿ ਦਿੱਤਾ, ਤੇ ਜਦੋਂ ਇੱਕ ਬੰਦਾ ਰੱਬ ਨਾਲ ਜੁੜਿਆ ਹੋਇਆ ਉਹਦੇ ਲਈ ਅਰਦਾਸਾਂ ਹੋ ਰਹੀਆਂ ਨੇ, ਜਦੋਂ ਸਰਬੱਤ ਦੇ ਭਲੇ ਦੀ ਗੱਲ ਸਾਰਿਆਂ ਦੇ ਚਿਹਰੇ ਤੇ ਹੋਵੇਗੀ, ਮੁਖੋਂ ਫਰਮਾਇਆ ਜਾਏਗਾ ਸਤਿਗੁਰੂ ਸਰਬੱਤ ਦੇ ਭਲਾ ਕਰਿਓ, ਤੇ ਸਤਿਗੁਰੂ ਉੱਥੇ ਕਦੇ ਵੀ ਕਿਸੇ ਨੂੰ ਔਖੇ ਸਮੇਂ ਵਿੱਚ ਨਹੀਂ ਗਿਰਨ ਦੇਣਗੇ, ਕਦੇ ਵੀ ਕਿਸੇ ਤੇ ਔਖਾ ਸਮਾਂ ਆ ਹੀ ਨਹੀਂ ਸਕਦਾ ਸਾਧ ਸੰਗਤ। ਪਹਿਲੀ ਗੱਲ ਤੇ ਇਹ ਗੁਰਮੁਖ ਪਿਆਰਿਓ, ਕਈ ਵਾਰੀ ਜਿਹੜੀਆਂ ਆਪਾਂ ਬੇਨਤੀਆਂ ਸਾਂਝੀਆਂ ਕੀਤੀਆਂ ਨੇ, ਸਤਿਗੁਰੂ ਨੇ ਅਪਾਰ ਕਿਰਪਾ ਕੀਤੀ ਹੈ, ਸਤਿਗੁਰੂ ਨੇ ਅਪਾਰ ਮਿਹਰਾਮਤ ਕੀਤੀ ਹੈ। ਗੁਰਮੁਖ ਪਿਆਰਿਓ, ਸਤਿਗੁਰੂ ਦੀ ਬੜੀ ਵੱਡੀ ਕਿਰਪਾ ਹੋ ਜਾਏ, ਉਸ ਵੀਰ ਨੂੰ ਚੜ੍ਹਦੀ ਕਲਾ ਵਾਲਾ ਜੀਵਨ ਮਿਲੇ ਤੇ ਉਸ ਵੀਰ ਦੇ ਪਰਿਵਾਰ ਨੂੰ ਪਰਮਾਤਮਾ ਜੀ ਚੜ੍ਹਦੀ ਕਲਾ ਵਾਲਾ ਜੀਵਨ ਦੇਣ, ਸਾਰਿਆਂ ਨੂੰ ਜੀਵਨ ਦੇਣ। ਤੇ ਪਿਆਰਿਓ, ਆਪਾਂ Gurbani ਪੜ੍ਹੀਏ, ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰੀਏ ਵੀ ਕਦੇ ਵੀ ਕਿਸੇ ਤੇ ਇਹੋ ਜਿਹਾ ਸਮਾਂ ਨਾ ਆਵੇ। ਜੇ ਕਿਤੇ ਬਹੁਤਾ ਹੰਕਾਰ ਹੈ ਨਾ, ਇੱਕ ਵੀਰ ਨੇ ਬੜਾ ਸੋਹਣਾ ਲਿਖਿਆ ਹੈ, ਉਹ ਕਹਿੰਦਾ ਕਦੇ ਹੋਸਪਿਟਲਾਂ ਦੇ ਵਿੱਚ ਨਾ ਜਾ ਕੇ ਗੇੜਾ ਮਾਰਿਆ ਕਰੋ, ਕਦੇ ਜਾ ਕੇ ਨਾ ਪਿੰਗਲਵਾੜਾ ਜੋ ਆਪਣੇ ਨੇੜੇ ਨਜ਼ਦੀਕ ਬ੍ਰਾਂਚ ਹੈ ਕਿਤੇ ਵੀ ਜਾ ਕੇ ਕਹਿੰਦਾ ਆਪਾਂ ਗੇੜਾ ਮਾਰੀਏ ਤੇ ਵੇਖੀਏ ਜਾ ਕੇ ਵੀ ਪਰਮਾਤਮਾ ਪਤਾ ਨਹੀਂ ਕਿਹੜੇ ਕਿਹੜੇ ਰੰਗਾਂ ਦੇ ਵਿੱਚ ਹੈ। ਅਸੀਂ ਸ਼ੁਕਰ ਮਨਾਇਆ ਕਰੀਏ ਵੀ ਅਸੀਂ ਸਾਰਾ ਕੁਝ ਸਾਡਾ ਠੀਕ ਹੈ, ਅਸੀਂ ਸੈੱਟ ਹਾਂ, ਚੜ੍ਹਦੀ ਕਲਾ ਦੇ ਵਿੱਚ ਹਾਂ। ਤੇ ਪਿਆਰਿਓ, ਉਹਨਾਂ ਲੋਕਾਂ ਬਾਰੇ ਸੋਚੋ ਜਿਹੜੇ ਲੋਕਾਂ ਨੇ ਪਤਾ ਨਹੀਂ ਕਿੰਨਾ ਕੁ ਸੈਕਰੀਫਾਈਸ ਕਰ ਦਿੱਤਾ ਹੁਣ ਤੱਕ, ਕਿੰਨਾ ਕੁ ਜ਼ਿਆਦਾ ਉਹ ਲੋਕ ਬਣੇ ਹੋਏ ਨੇ, ਡਟੇ ਹੋਏ ਨੇ। ਸਾਧ ਸੰਗਤ, ਉਹਨਾਂ ਚੀਜ਼ਾਂ ਨੂੰ ਸੋਚੀਏ, ਉਹਨਾਂ ਚੀਜ਼ਾਂ ਨੂੰ ਅਸੀਂ ਵਿਚਾਰਨ ਦਾ ਯਤਨ ਕਰੀਏ। ਸਾਧ ਸੰਗਤ, ਉਹਨਾਂ ਚੀਜ਼ਾਂ ਬਾਰੇ ਸੋਚੀਏ, ਉਹਨਾਂ ਚੀਜ਼ਾਂ ਨੂੰ ਅਸੀਂ ਸਮਝਣ ਦਾ ਯਤਨ ਕਰੀਏ। ਸਾਧ ਸੰਗਤ, ਆਪਾਂ ਇਸ ਚੀਜ਼ ਨੂੰ ਸਮਝੀਏ, ਵਿਚਾਰੀਏ। ਗੁਰਮੁਖ ਪਿਆਰਿਓ, ਸੋ ਅਰਦਾਸ ਬਹੁਤ ਜ਼ਰੂਰੀ ਹੈ। ਅਰਦਾਸ ਦੇ ਅੱਖਰੀ ਅਰਥ ਵੀ ਬੜੇ ਵਧੀਆ ਨੇ। ਸਤਿਗੁਰੂ ਮਹਾਰਾਜ ਕਹਿੰਦੇ ਨੇ ਅਰਥ ਅਰਦਾਸ, ਐੜੇ ਦਾ ਅਰਥ ਹੈ ਜੀ ਅਰਜ਼ੋਈ, ਸੱਸੇ ਦਾ ਅਰਥ ਹੈ ਸਹਾਇਤਾ ਕਰਨ ਵਾਲਾ, ਦੱਦੇ ਦਾ ਅਰਥ ਹੈ ਉਹ ਦਾਤਾਂ ਦੇਣ ਵਾਲਾ ਦਾਤਾਰ, ਸੱਸੇ ਦਾ ਅਰਥ ਹੈ ਜੀ ਸਹਾਇਤਾ ਕਰਨ ਵਾਲਾ, ਉਹ ਪ੍ਰਤਪਾਲਣ, ਉਹ ਮਾਲਕ, ਉਹ ਸਤਿਗੁਰੂ, ਉਹ ਸਾਰਾ ਕੁਝ ਹੀ ਹੈ ਸਾਡਾ। ਸੋ ਪਿਆਰਿਓ, ਉਹਨੂੰ ਕਦੇ ਨਾ ਵਿਸਾਰੀਏ। ਸੋ ਆਪਣੇ ਹੰਕਾਰ ਨੂੰ, ਆਪਣੇ ਅਹੁਦਿਆਂ ਦੇ ਮਾਣ ਹੰਕਾਰ ਨੂੰ ਸਾਈਡ ਤੇ ਰੱਖ ਕੇ ਉਸ ਪਰਮਾਤਮਾ ਨਾਲ ਜੁੜਨਾ ਤੇ ਸਰਬੱਤ ਦੇ ਭਲੇ ਦੀ ਗੱਲ ਕਰਨੀ, ਇਹ ਕਿਸੇ ਵਿਰਲਿਆਂ ਦੇ ਹਿੱਸੇ ਆਉਂਦਾ। ਆਪਾਂ ਉਹਨਾਂ ਦੀ ਸ਼੍ਰੇਣੀ ਵਿੱਚ ਸ਼ਾਮਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।